ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਮੇਲੇ ਹੋ ਗਏ ਸਟਾਰਟ ਤੇ ਸਭ ਤੋਂ ਜਿਹੜਾ ਪਹਿਲਾ ਮੇਲਾ ਹੈਗਾ ਉਹ ਸੀਗਾ ਜੀ ਆਪਣੇ ਸੂਸਾਂ ਦਾ ਮੇਲਾ, ਤੇ ਉਸ ਤੋਂ ਬਾਅਦ ਜਿਹੜੇ ਆਪਣੇ ਪਿੰਡ ਦੇ ਮੇਲੇ ਆ ਉਹ ਵੀ ਸਟਾਰਟ ਹੋ ਗਏ ਆ। ਤੇ ਹੁਣ ਆਪਣੇ ਪਿੰਡ ਦਾ ਪਹਿਲਾ ਮੇਲਾ ਜਿਹੜਾ ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਬਾਬਾ ਬਣਾ ਪੀਰ ਜੀ ਦਾ। ਤੇ ਹੁਣ ਸ਼ਾਮ ਨੂੰ ਜਿਹੜੀ ਉੱਥੇ ਕਹਿੰਦੇ ਹੁੰਦੇ ਚਿਰਾਗਾਂ ਦੀ ਰਸਮ ਆ ਉਹ ਹੋਣ ਜਾ ਰਹੀ ਆ, ਤੇ ਉੱਥੇ ਸਾਡੇ ਦੀਦੀ ਸਰਜੀਤ ਦੀਦੀ ਹੁਣਾਂ ਨੇ ਜਿਹੜੀ ਨਿਆਜ਼ ਆ ਉਹ ਦੇਣੀ ਆ, ਤੇ ਉਹਨਾਂ ਨੇ ਬੁਲਾਇਆ ਹੋਇਆ ਵੀ ਤੁਸੀਂ ਆਇਓ। ਤੇ ਆਜੋ ਹੁਣ ਆਪਾਂ ਚੱਲੀਏ ਉੱਥੇ ਤੇ ਨਾਲੇ ਤੁਹਾਨੂੰ ਨਾਲ ਉੱਥੇ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਠੀਕ ਆ ਜੀ, ਤੇ ਬਣੇ ਰਹੋ ਵਲੌਗ ਦੇ ਨਾਲ ਤੇ ਪੂਰਾ ਵਲੌਗ ਐਂਡ ਤੱਕ ਜਰੂਰ ਦੇਖਿਓ। ਚਲੋ ਫੇਰ ਆਜੋ। ਸਿੰਮੀ ਤਾਂ ਲਾਂਦੇ ਤਾਈ ਹੋ ਗਈ ਤਿਆਰ?
ਹੋ ਗਿਆ ਹੁਣੇ।
ਤੇ ਬਾਕੀ ਆ ਤੁਸੀਂ ਮੇਰੇ ਪਿੰਪਲ ਤੇ ਨਾ ਜਾਇਓ, ਇਹ ਜਦੋਂ ਹਨਾ ਕਿਤੇ ਮੈਂ ਜਾਣਾ ਹੁੰਦਾ ਹੈ, ਕੋਈ ਵੀ ਫੰਕਸ਼ਨ ਹੁੰਦਾ ਜਾਂ ਕੋਈ ਵੀ ਤਿਉਹਾਰ ਹੁੰਦਾ ਹੈ, ਨਾਲ ਹੀ ਮੇਰੇ ਹੁੰਦਾ ਆ। ਪਤਾ ਨਹੀਂ ਇਹਨੂੰ ਕੀ ਮੇਰੇ ਨਾਲ ਇੰਨਾ ਪਿਆਰ ਆ ਜਿਹੜਾ ਨਿਕਲ ਆਉਂਦਾ ਹਰ ਟਾਈਮ। ਆਜੋ ਫੇਰ ਜੀ, ਇੱਧਰ ਪੰਡਾਲ ਲੱਗਣਾ ਕੱਲ ਨੂੰ ਆਹ ਖੇਤ ਦੇ ਵਿੱਚ, ਤੇ ਉਹ ਤਿਆਰੀਆਂ ਹੁੰਦੀਆਂ ਸ਼ੁਰੂ। ਤੇ ਇੱਧਰ ਆਹ ਸਾਹਮਣੇ ਜਗ੍ਹਾ, ਤੇ ਦੀਦੀ ਹੁਣੀ ਪਹੁੰਚ ਗਏ ਆ। ਮੈਂ ਜਿੱਦਾਂ ਅੱਗੇ ਦੀ ਤਰ੍ਹਾਂ ਹਮੇਸ਼ਾ ਹੀ ਲੇਟ ਹੁੰਨੀ ਆ। ਲਓ ਵੀ ਇੱਧਰ ਚੱਲ ਰਹੀਆਂ ਤਿਆਰੀਆਂ।
ਹਾਂਜੀ, ਇੱਥੇ ਚਿਰਾਗਾਂ ਦੀ ਜਿਹੜੀ ਰਸਮ ਆ ਉਹ ਕੀਤੀ ਜਾ ਰਹੀ ਹੈ ਤੇ ਚਿਰਾਗਾਂ ਦੇ ਵਿੱਚ ਤੇਲ ਪਾ ਕੇ ਉਹਨਾਂ ਨੂੰ ਜਗਾਇਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਅਗਰਬੱਤੀਆਂ ਆ ਉਹ ਵੀ ਜਗ੍ਹਾ ਦੇ ਅੰਦਰ ਲਗਾਈਆਂ ਜਾ ਰਹੀਆਂ ਹੈ। ਤੇ ਜਿਹੜੀ ਵੀ ਸੰਗਤ ਆਪਣੇ ਆਪਣੇ ਘਰੋਂ ਤੇਲ ਲੈ ਕੇ ਆਈ ਹੁੰਦੀ ਆ ਤੇ ਉਹ ਸਾਰੀ ਸੰਗਤ ਨੂੰ ਕਿਹਾ ਜਾਂਦਾ ਆ ਕਿ ਉਹ ਚਿਰਾਗਾਂ ਦੇ ਵਿੱਚ ਆਪਣਾ ਆਪਣਾ ਤੇਲ ਪਾ ਦੇਣ। ਤੇ ਉਸ ਤੋਂ ਬਾਅਦ ਸਾਰੇ ਜਾਣੇ ਜਿਹੜੀ ਜਗ੍ਹਾ ਆ ਉੱਥੇ ਵੀ ਮੱਥਾ ਟੇਕਦੇ ਆ, ਤੇ ਜੋ ਵੀ ਕਿਸੇ ਦੀ ਇੱਛਾ ਸ਼ਰਧਾ ਅਨੁਸਾਰ ਆਪਣੀ ਜਿਹੜੀ ਮਾਇਆ ਆ ਉਹ ਗੋਲਕ ਦੇ ਵਿੱਚ ਪਾ ਕੇ ਮੱਥਾ ਟੇਕਦੇ ਆ। ਉਸ ਤੋਂ ਬਾਅਦ ਜੀ ਜਿਹੜੀ ਫਿਰ ਅਰਦਾਸ ਦੀ ਰਸਮ ਆ ਉਹ ਕੀਤੀ ਜਾਂਦੀ ਆ, ਤੇ ਜਿਹੜੀ ਇਹ ਅਰਦਾਸ ਆ ਇਹ ਢੋਲ ਦੇ ਨਾਲ ਕੀਤੀ ਜਾਂਦੀ ਆ, ਤੇ ਇਹਦੀ ਆਵਾਜ਼ ਜਿਹੜੀ ਰੌਲੇ ਕਰਕੇ ਬਹੁਤ ਘੱਟ ਆ ਰਹੀ। ਤੇ ਜਿਹੜੀ ਨਿਆਜ਼ ਆ ਉਹਦਾ ਵੀ ਭੋਗ ਲਵਾਇਆ ਜਾਂਦਾ ਅਰਦਾਸ ਤੋਂ ਬਾਅਦ, ਤੇ ਜਿਨ੍ਹਾਂ ਨੇ ਸਾਰਿਆਂ ਨੇ ਆਪਣੇ ਆਪਣੇ ਘਰੋਂ ਨਿਆਜ਼ ਲਿਆਂਦੀ ਹੁੰਦੀ ਆ ਤੇ ਉਹਦੀ ਵੀ ਅਰਦਾਸ ਵਿੱਚ ਕੀਤੀ ਜਾਂਦੀ ਆ।
ਅਰਦਾਸ ਹੋਣ ਤੋਂ ਬਾਅਦ ਜਿਨ੍ਹਾਂ ਘਰਾਂ ਦੇ ਵਿੱਚੋਂ ਨਿਆਜ਼ ਆਈ ਹੁੰਦੀ ਆ, ਉਹਨਾਂ ਨਿਆਜ਼ ਦਾ ਭੋਗ ਲਗਵਾਇਆ ਜਾਂਦਾ ਆ ਤੇ ਉਹ ਸਾਰੇ ਨਿਆਜ਼ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਹਿੱਸਾ ਲੈ ਕੇ ਬਾਹਰ ਜੋ ਧੂਣਾ ਲੱਗਾ ਹੋਇਆ ਹੈ, ਉੱਥੇ ਵੀ ਮੱਥਾ ਟੇਕਿਆ ਜਾਂਦਾ ਆ। ਮੱਥਾ ਟੇਕ ਕੇ ਭੋਗ ਲਗਵਾਉਣ ਤੋਂ ਬਾਅਦ ਜਿਹੜੀ ਨਿਆਜ਼ ਹੁੰਦੀ ਆ, ਉਹ ਸਾਰੀ ਸੰਗਤ ਦੇ ਵਿੱਚ ਵਰਤਾਈ ਜਾਂਦੀ ਆ।
ਵੀ ਸਾਬੀ ਜਿੱਥੇ ਮਰਜੀ ਚੱਲ ਜਾਓ, ਸਾਬੀ ਮੋਹਰੇ ਹੀ ਪ੍ਰਧਾਨ ਹੁੰਦਾ। ਇਹ ਜਿੱਥੇ ਦੇਖ ਲਓ ਉੱਥੇ ਮੋਹਰੇ ਹੀ ਹੁੰਦਾ ਇਹ ਹੈ। ਹਾਂ, ਆ ਗਈ ਆ ਬੱਤੀ। ਆ ਲੈ ਲਾ, ਕਹਿੰਦਾ ਇਹਨੇ ਚੱਲ ਜਾਣਾ, ਛੇਤੀ ਚੜ੍ਹਾਈ ਕਰ ਜਾਣਾ। ਲਓ ਜੀ, ਵੰਡ ਹੁੰਦਾ ਪ੍ਰਸ਼ਾਦ ਹੁਣ ਸਾਰਿਆਂ ਲਿਫਾਫਿਆਂ 'ਚ ਪਾ ਪਾ ਕੇ। ਸਾਨੂੰ ਲਿਫਾਫਾ ਮਿਲ ਗਿਆ। ਇੱਧਰ ਹੁਣ ਦੀਦੀ ਹੁਣੀ ਰਹਿ ਗਏ। ਹਨੇਰਾ ਜਿਹਾ ਹੁੰਦਾ। ਲਿਫਾਫਾ ਕਿਸੇ ਦਾ ਰਹਿਣਾ ਨਹੀਂ ਚਾਹੀਦਾ ਪ੍ਰਸ਼ਾਦ ਵਾਲਾ।
ਇਹਨਾਂ ਦੀ ਹੋਣੀ ਆ।
ਮੈਂ ਤਾਂ ਵੰਡ ਹੋ ਗਿਆ ਪ੍ਰਸ਼ਾਦ, ਵੰਡ ਹੋ ਗਿਆ ਪ੍ਰਸ਼ਾਦ। ਮੈਂ ਕਿਹਾ ਅੱਛਾ, ਕੋਈ ਰਹਿ ਤਾਂ ਨਹੀਂ ਗਿਆ, ਦੇਖ ਲਓ। ਆ ਜਾਓ ਹੁਣ, ਆ ਜਾਓ ਫੇ। ਲਓ ਜੀ, ਇੱਧਰ ਬਾਬਿਆਂ ਦੇ ਰੌਣਕਾਂ।
ਚੱਲ ਰਹੀਆਂ ਤਿਆਰੀਆਂ ਹਨ। ਨਹੀਂ, ਹੁਣ ਆਪਾਂ ਇਤਿਹਾਸ ਪਤਾ ਕਰਾਂਗੇ ਵੀ ਹਨਾ ਇਹਦਾ ਜਗ੍ਹਾ ਦਾ ਇਤਿਹਾਸ ਕੀ ਆ। ਉਦਾਂ ਇਹਨੂੰ ਬਾਬਾ ਬਣਾ ਪੀਰ ਜੀ ਕਹਿੰਦੇ ਆ, ਤੇ ਬਾਕੀ ਇੱਥੇ ਦਾ ਇਤਿਹਾਸ ਜਿਹੜਾ ਆਪਾਂ ਕਿਸੇ ਸਿਆਣੇ ਬੰਦੇ ਨੂੰ ਪੁੱਛਾਂਗੇ, ਕਿਉਂਕਿ ਅ- ਅਗਲੀ ਜਿਹੜੀ ਹੁਣ ਆਪਣੇ ਵਰਗੀ ਜਨਰੇਸ਼ਨ ਹੈ, ਉਹਨਾਂ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਵੀ ਇੱਥੇ ਦਾ ਇਤਿਹਾਸ ਕੀ ਆ। ਹੁਣ ਕੋਈ ਸਿਆਣਾ ਬੰਦਾ ਲੱਭਦੇ ਆ ਤਾਂ ਉਹਨੂੰ ਪੁੱਛਦੇ ਆ, ਸਹੀ ਨਹੀਂ?
ਕਹਿੰਦਾ ਬਲੌਗ ਬਣਿਆ ਤਾਂ ਹੈਗਾ।
ਹੈਂ। ਬਾਬਾ ਬਣਾ ਪੀਰ ਜੀ ਦਾ। ਚਲੋ ਦੇਖਦੇ ਆ ਵੀ। ਸਿਆਣਿਆਂ ਨੂੰ ਪੁੱਛੋ ਵਿਚਾਰੇ, ਅੱਜ ਨਿਆਣਿਆਂ ਨੂੰ ਕੀ ਪਤਾ ਇਤਿਹਾਸ, ਕਿਸੇ ਨੂੰ ਨਹੀਂ ਪਤਾ ਹੈਗਾ ਇਤਿਹਾਸ ਕੀ ਆ। ਮੈਂ ਕਿਹਾ ਇਤਿਹਾਸ ਪੁੱਛਦੇ, ਕਿਸੇ ਨੂੰ ਨਹੀਂ ਪਤਾ। ਉਹ, ਅੱਛਾ ਅੱਛਾ, ਇੱਧਰ ਸੇਵਾਦਾਰ ਲੱਗੇ ਹੋ ਜੀ ਸੇਵਾ ਕਰਨ। ਕਰੋ ਕਰੋ, ਸ਼ਾਬਾਸ਼, ਸੇਵਾ ਦਾ ਹੀ ਮੇਵਾ ਮਿਲਣਾ। ਹਾਂ, ਕੱਲ ਨੂੰ ਹਾਂਜੀ ਇੱਧਰ ਲੱਗਣਾ ਟੈਂਟ। ਆਹ ਸੇਵਾਦਾਰਾਂ ਦੀ ਮੈਂ ਕਿਹਾ ਬਣਾ ਲਈਏ, ਸੇਵਾਦਾਰ ਵਿਚਾਰੇ ਲੱਗੇ ਹੋ ਆ ਗਰਮੀ 'ਚ।
ਆਜੋ ਚਲੀਏ, ਚਲੋ।
ਚਲੋ ਅਸੀਂ ਜਾ ਕੇ ਕੰਮ ਵੀ ਕਰਨਾ ਆ। ਦੇਖੋ, ਚੱਲੀਏ ਹੁਣ।
ਨਹੀਂ ਬਸ।
ਅਪਰਾਧ ਵਾਲੀ ਬੀਬੀ ਨੂੰ ਤਾਂ ਬਹੁਤ ਕੰਮ ਹੁੰਦੇ ਆ।
ਚਲੋ ਆਜੋ। ਕੋਈ ਨਹੀਂ, ਮੈਂ ਵੀ
ਆਹੋ।
ਮੈਨੂੰ ਪਹਿਲਾਂ ਪਤਾ ਤੂੰ ਡੱਬਾ ਸੱਟੇ ਤਾਂ ਦੱਸਿਆ।
ਪਤਾ ਕੀ ਆ,
ਮੇਰਾ ਤਾਂ ਉਦਾਂ ਹੀ ਚੇਤਾ ਭੁਲਾ ਦਿੰਦੀ ਮੈਨੂੰ ਲੱਗਦਾ।
ਆਹੋ।
ਮੈਂ ਸੌਦਾ ਪਾਉਣ ਗਈ ਸਾਡੇ ਤੇ ਨਹੀਂ ਹਾਏ ਫਿਰ ਦਾ ਬੜਾ ਤੇ ਫੜੀ
ਖੜੇ ਪੈਰ ਦੱਸਦੇ ਇਹ ਵੀ ਆਜੋ ਆਜੋ ਕਰਦੇ ਆ।
ਆਜੋ ਚੱਲੀਏ ਭੈਣ ਜੀ।
ਨਹੀਂ, ਚਲੀਏ, ਅਸੀਂ ਵੀ ਜਾ ਕੇ ਰੋਟੀ ਪਾਣੀ ਕਰਨਾ।
ਨਹੀਂ, ਇੱਧਰ ਅਸੀਂ ਬਣਾਇਆ ਆ, ਇੱਧਰ ਖਾ ਕੇ ਚੱਲ ਜਾਈਏ।
ਅੱਛਾ, ਫੇਰ ਅਸੀਂ ਆਪਣੇ ਡੋਲੂ ਡੁੱਲੂ ਲੈ ਕੇ ਆਈਏ।
ਨਹੀਂ ਆ, ਲਿਫਾਫੇ ਹੈਗੇ।
ਅੱਛਾ, ਲਿਫਾਫੇ ਤੇ ਪ੍ਰਸ਼ਾਦ ਆ।
ਨਹੀਂ, ਰੋਟੀ ਤੁਹਾਨੂੰ ਬਣਾ ਦਾਣੀ ਅਸੀਂ ਫਟਾਫਟ।
ਆਹ ਸਬਜ਼ੀ ਅਸੀਂ ਬਣਾ ਲਈ ਆ, ਮਿੱਠੇ ਵੀ ਚੌਲ, ਫਿੱਕੇ ਚੌਲ, ਹਨਾ।
ਵੀ ਦੇ ਲਾ।
ਹਾਂ।
ਆਜੋ ਚੱਲੀਏ।
ਚਲੋ ਕੱਲ ਨੂੰ ਮਿਲਦੇ ਮੇਲੇ ਤੇ।
ਮੇਲੇ ਤੇ ਮਿਲਾਂਗੇ।
ਹਾਂਜੀ।
ਤਾਂ ਨਾਲੇ ਫਿਰ ਪਾਥੀਆਂ ਪੁੱਥੀਆਂ ਦੇਖ ਲਈਏ ਸਾਡੀਆਂ।
ਜਾਓ ਜਾਓ, ਦੇਖੋ, ਨਾਲੇ ਹਿਸਟਰੀ ਪਤਾ ਕਰਕੇ ਰੱਖਿਓ ਬਾਬਿਆਂ ਦੀ। ਲਓ ਜੀ, ਇਹ ਇਤਿਹਾਸ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਾ, ਤੇ ਆਪਾਂ ਹੁਣ ਕੱਲ ਨੂੰ ਮਿਲਦੇ ਤੁਹਾਨੂੰ ਮੇਲੇ ਤੇ, ਤੇ ਨਾਲੇ ਹਿਸਟਰੀ ਜੇ ਕਿਸੇ ਨੂੰ ਪਤਾ ਹੋਈ ਤਾਂ ਆਪਾਂ ਪਤਾ ਕਰਕੇ ਤੁਹਾਨੂੰ ਦੱਸਾਂਗੇ। ਤੇ ਚਲੋ ਠੀਕ ਆ ਜੀ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਗੁੱਡ ਮਾਰਨਿੰਗ ਗਾਇਸ। ਲਓ ਜੀ, ਮੇਲੇ ਦਾ ਦਿਨ ਆ ਗਿਆ ਤੇ ਆਪਾਂ ਹੋ ਗਏ ਰੈਡੀ, ਤੇ ਮੈਂ ਕਿਹਾ ਵੀ ਚਲੋ ਜਾਣ ਤੋਂ ਪਹਿਲਾਂ ਆਪਾਂ ਤੁਹਾਨੂੰ ਉੱਥੇ ਦੀ ਜਿਹੜੀ ਹਿਸਟਰੀ ਆ, ਇਤਿਹਾਸ ਆ ਜਗ੍ਹਾ ਦਾ ਹਨਾ, ਉਹ ਦੱਸ ਦਈਏ। ਤੇ ਮੈਂ ਨਾ ਮੰਮੀ ਤੋਂ ਪੁੱਛਿਆ ਸੀਗਾ, ਮੈਂ ਕਿਹਾ ਚਲੋ ਮੰਮੀ ਵੀ ਕੀ ਇਤਿਹਾਸ ਆ ਵੀ ਤੁਹਾਨੂੰ ਪਤਾ ਆ, ਤੇ ਫਿਰ ਮੰਮੀ ਕਹਿੰਦੀ ਚਲੋ ਜਿੰਨਾ ਕੁ ਮੈਨੂੰ ਪਤਾ ਆ ਮੈਂ ਤੁਹਾਨੂੰ ਦੱਸਦੀ ਆ ਹਨਾ। ਤੇ ਆਪਾਂ ਹੁਣ ਮੰਮੀ ਦੇ ਮੂੰਹੋਂ ਸੁਣਦੇ ਆ। ਮੰਮੀ ਦੱਸੋ ਵੀ ਕੀ ਉੱਥੇ ਦਾ ਇਤਿਹਾਸ ਆ।
ਉਹ ਕਿਸੇ ਲਾਭਲੇ ਪਿੰਡ ਦੀ ਸੀਗੀ ਬੁੜੀ।
ਅੱਛਾ।
ਉਹ ਕਹਿੰਦੀ ਸੀ ਵੀ ਮੇਰੇ ਔਲਾਦ ਹੈ ਨਹੀਂ, ਤਾਂ ਉਹ ਕਿਸੇ ਨੇ ਪੁੱਛਿਆ, ਕਿਸੇ ਨੇ ਫਿਰ ਦੱਸਿਆ ਵੀ ਇਹ ਜਗ੍ਹਾ ਤੇ ਹੈ ਨਾ ਤੂੰ ਬਾਬੇ ਬਣੇ ਦੀ ਬਣੇ ਦੀ ਛਿਟੀ ਲਾ ਦੇ ਜਗ੍ਹਾ ਤੇ।
ਅੱਛਾ ਜੀ।
ਫਿਰ ਉਹਨੂੰ ਬਾਬਾ ਬਣਾ ਕਹਿਣ ਲੱਗ ਪਏ ਆ।
ਮਤਲਬ ਕਿ ਕੋਈ ਦਰਖਤ ਆ ਬਣਾ ਹਨਾ, ਤਾਂ ਉਹਦੀ ਛੀਟੀ ਲਾਈ ਸੀਗੀ।
ਹਾਂ। ਤੇ ਫਿਰ ਉਹਦੇ ਪੋਤਾ ਹੋਇਆ।
ਅੱਛਾ, ਪੋਤਾ ਹੋਇਆ ਉਹਦੇ।
ਹਾਂਜੀ।
ਅੱਛਾ, ਉਹ ਜਿਹੜਾ ਦਰਖਤ ਉਹਦੀ ਛੀਟੀ ਲਾਈ, ਉਹ ਹੁਣ ਦਰਖਤ ਬਣ ਗਿਆ ਤਾਂ ਉੱਥੋਂ ਦਾ ਜਗ੍ਹਾ ਦਾ ਨਾਂ ਪੈ ਗਿਆ ਬਾਬਾ ਬਣਾ ਪੀਰ ਹਨਾ।
ਬਣਾ ਪੀਰ ਲੱਗ ਪਏ ਸੱਦਣ ਉਹਨੂੰ।
ਮਤਲਬ ਕਿ ਉੱਥੇ ਪਹਿਲਾਂ ਕੋਈ ਜਗ੍ਹਾ ਬਣੀ ਹੋਈ ਸੀਗੀ?
ਇੱਟਾਂ ਰੱਖੀਆਂ ਸੀ ਚਾਰ ਕੁ, ਜਿੱਦਾਂ ਉਹ ਦੀਵਾ ਜਗਾਉਂਦੇ ਸੀਗੇ।
ਅੱਛਾ, ਠੀਕ। ਅੱਛਾ ਜੀ, ਠੀਕ ਆ।
ਤੇ ਫਿਰ ਉਹ ਮੰਨਣ ਲੱਗ ਪਏ ਲੋਕੀ ਸਾਰੇ।
ਅੱਛਾ ਜੀ, ਠੀਕ ਆ।
ਫਿਰ ਉੱਤੇ ਜਗ੍ਹਾ ਬਣਾਤੀ, ਮੜੀ ਬਣਾਤੀ ਉੱਤੇ ਤਾਂ ਤੇ ਤਾਂ।
ਅੱਛਾ ਜੀ, ਠੀਕ।
ਤਾਂ ਫਿਰ ਸਾਰੇ ਲੋਕੀ ਜੇ ਮੰਨਣ ਲੱਗ ਪਏ ਉਹਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉੱਥੇ ਜਿੱਦਾਂ ਕਿਸੇ ਨੇ ਛੀਟੀ ਲਾਈ ਸੀ ਤਾਂ ਉਹਦੇ ਪੋਤਾ ਹੋਇਆ? ਤੁਹਾਨੂੰ ਦੱਸਿਆ ਕਿਸੇ ਨੇ?
ਹਾਂ, ਦੱਸਿਆ, ਦੇਗ ਚੜਾਈ।
ਅੱਛਾ।
ਹਾਂ, ਪਤਾ ਲੱਗਾ ਫਿਰ।
ਨਹੀਂ, ਇੱਥੋਂ ਆਪਣੇ ਪਿੰਡੋਂ ਹੀ?
ਪਿੰਡੋਂ ਸੀ।
ਅੱਛਾ ਅੱਛਾ ਜੀ, ਠੀਕ ਆ।
ਹਾਂ।
ਫਿਰ ਉਹਨਾਂ ਨੇ ਕੀ ਤੁਹਾਨੂੰ ਦੱਸਿਆ ਆ ਕੇ?
ਫਿਰ ਸਾਨੂੰ ਇੱਦਾਂ ਦੱਸਿਆ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਉੱਥੇ ਨਾ ਜਗ੍ਹਾ ਤੇ ਇਹ ਛਿੜੀ ਗਾੜਦੇ ਬਣੇ ਦੀ।
ਅੱਛਾ ਜੀ।
ਫਿਰ ਉਹਨੂੰ ਲੱਗ ਪਏ ਕਹਿਣ ਬਾਬਾ ਬਣਾ।
ਅੱਛਾ ਜੀ।
ਫਿਰ ਉਹਦੀ ਮਾਨਤਾ ਕਰਨ ਲੱਗ ਪਏ, ਦੀਵਾ ਜਗਾਉਣ ਲੱਗ ਪਏ।
ਅੱਛਾ ਜੀ, ਠੀਕ।
ਵੀਰਵਾਰ ਦੇ ਵੀਰਵਾਰ ਤੇਲ ਲੱਗ ਪਏ ਪਾਉਣ।
ਅੱਛਾ ਜੀ, ਠੀਕ।
ਤੇ ਫਿਰ ਉਹਦੇ ਪੋਤਾ ਹੋਇਆ ਤਾਂ ਬੜੇ ਖੁਸ਼ੀ ਹੋਏ, ਕਿਤੇ ਮਾਰ ਨੀ ਰੌਣਕ ਲਾਈ, ਦੇਗ ਦਿੱਤੀ।
ਅੱਛਾ ਜੀ। ਮਤਲਬ ਕਿ ਚਲੋ ਇਹ ਆ ਵੀ ਮੰਗੀਆਂ ਮੁਰਾਦਾਂ ਮਿਲਦੀਆਂ ਇੱਥੋਂ ਜਗ੍ਹਾ ਤੋਂ ਹਨਾ।
ਹਾਂ। ਤਾਂ ਹੁਣ ਉਹ ਏਦਾਂ ਲੋਕਾਂ ਦੀਆਂ ਸੁੱਖਣਾ ਪੂਰੀਆਂ ਹੋ ਜਾਂਦੀਆਂ ਵੀਰਵਾਰ ਦੇ ਵੀਰਵਾਰ ਉਹ ਚਿਰਾਗ ਕਰਦੇ, ਮੱਥਾ ਟੇਕਦੇ।
ਵੀ ਹੂੰ। ਹਾਂਜੀ, ਸਹੀ ਗੱਲ। ਕਾਫੀ ਜਿੱਦਾਂ ਸੁਣਿਆ ਵੀ ਬਹੁਤ ਲੋਕਾਂ ਦੀਆਂ ਜਿਹੜਾ ਕੋਈ ਸੁੱਖਣਾ ਸੁੱਖਦਾ ਆ ਹਨਾ, ਵੀ ਉਹ ਇੱਥੇ ਪੂਰੀਆਂ ਹੁੰਦੀਆਂ ਆ।
ਹਾਂ। ਆਸਾਂ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹੁਣ।
ਹਾਂ, ਤੇ ਫਿਰ ਉਹ ਆ ਕੇ ਇੱਥੇ ਆਪਣਾ, ਕੱਲ ਵੀ ਮੈਂ ਦੇਖਿਆ ਉੱਥੇ ਬਹੁਤ ਜਾਣੇ ਲੋਕੀ ਨਾ ਨਿਆਜ਼ ਲੈ ਕੇ ਆਏ, ਡੋਲੂਆਂ ਦੇ ਵਿੱਚ ਲੈ ਕੇ ਆਏ ਹੋਏ ਸੀਗੇ। ਫਿਰ ਕ- ਕੋਈ ਆਟਾ, ਮਤਲਬ ਕਿ ਰਾਸ਼ਨ ਪਾਣੀ ਜਿੰਨਾ ਕਿਸੇ ਦੀ ਸ਼ਰਧਾ ਆ ਹਨਾ, ਉਹ ਵੀ ਲੈ ਕੇ ਆਏ ਹੋਏ ਸੀਗੇ।
ਹਾਂ।
ਇਹ ਆ ਵੀ ਚਲੋ ਬਾਬਾ ਜੀ ਜਿਨ੍ਹਾਂ ਦੀਆਂ ਸੁਣਦੇ ਆ ਹਨਾ, ਉਹਨਾਂ ਦੀਆਂ ਆਸਾਂ ਮੁਰਾਦਾਂ ਹੁੰਦੀਆਂ ਪੂਰੀਆਂ।
ਹਾਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਕ- ਕਰਦੇ ਆ ਸਭ। ਉਹਨਾਂ ਰੱਬ ਦਿੰਦਾ ਵੀ ਫਿਰ ਜ਼ਿਆਦਾ ਹੀ ਆ।
ਹੂੰ। ਆਹੋ, ਚਲੋ ਹੁਣ ਮੇਰੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਠੀਕ ਆ ਜੀ।
ਹਾਂ।
ਜਿਨ੍ਹਾਂ ਨੇ ਵੀਡੀਓ ਨਾ ਸ਼ੇਅਰ ਕੀਤੀ ਕੋਈ ਗੱਲ ਨਹੀਂ, ਜਿਹੜੇ ਸ਼ੇਅਰ ਕਰੂਗੇ ਬਾਬਾ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਸਾਰਿਆਂ ਦੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ।
ਤੇ ਇੱਕ ਗੱਲ ਹੋਰ, ਜਿਹੜੇ ਕਹਿੰਦੇ ਹਾਏ ਮੈਂ ਵੀਡੀਓ 'ਚ ਆ ਗਿਆ ਜਾਂ ਆ ਗਈ ਇਦਾਂ ਕਰਦੇ ਆ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਵੀ ਦੇਖੋ, ਜਦੋਂ ਤੁਸੀਂ YouTube ਤੇ ਲਾਈਵ ਚੱਲਦਾ ਕਿਤੇ ਵੀ ਫੰਕਸ਼ਨ ਦਾ ਹਨਾ, ਉੱਥੇ ਜਾ ਕੇ ਤੁਸੀਂ ਪਕੌੜਿਆਂ ਵਾਲੀਆਂ ਪਲੇਟਾਂ ਭਰ ਭਰ ਖਾਂਦੇ, ਨੱਚਦੇ ਟੱਪਦੇ ਗਾਉਂਦੇ ਹੱਸਦੇ ਰੋਂਦੇ, ਉਹ ਵੀ ਸਾਰਾ ਜੀ YouTube ਤੇ ਲਾਈਵ ਹੀ ਚੱਲਦਾ ਹੁੰਦਾ, ਜਦੋਂ ਮਰਜ਼ੀ ਕੱਢ ਕੇ ਦੇਖ ਲਓ, ਉਹਨੂੰ ਵੀ ਸਾਰੀ ਦੁਨੀਆ ਹੀ ਦੇਖਦੀ ਆ। ਜ਼ਰੂਰੀ ਨਹੀਂ ਕਿ ਵਲੌਗ ਬਣਾਉਣਾ ਤਾਂ ਇਹਨੂੰ ਹੀ ਕੋਈ ਸਾਰੇ ਜਾਣੇ ਦੇਖੂਗੇ। YouTube ਤੇ ਕੋਈ ਵੀ ਲਾਈਵ ਆ ਉਹ ਹਮੇਸ਼ਾ ਹੀ ਰਹਿੰਦਾ ਆ। ਤੇ ਇਹ ਜੇ ਕੋਈ ਇਦਾਂ ਦੀ ਜ਼ਿਆਦਾ ਹੀ ਕੋਈ ਕਰਦਾ ਆ ਤਾਂ ਫਿਰ ਉਹ ਉਹਦੀ ਮਰਜ਼ੀ, ਆਪਣੀ ਸੋਚ ਨੂੰ ਬਦਲੋ, ਥੋੜ੍ਹੇ ਜਿਹੇ ਓਪਨ ਮਾਈਂਡਡ ਹੋਵੋ, ਠੀਕ ਆ ਜੀ। ਬਾਕੀ ਹਰੇਕ ਨੂੰ ਕੋਈ ਪਤਾ ਹੁੰਦਾ ਆ ਵੀ ਤੁਸੀਂ ਕਿੱਦਾਂ ਦੇ ਹੈਗੇ ਕਿੱਦਾਂ ਦੇ ਨਹੀਂ। ਕਹਿੰਦੇ ਹੁੰਦੇ ਇੱਕ ਆਪਣਾ ਬੰਦਾ ਆਪਣੀ ਨਿਗਾਹ 'ਚ ਸਹੀ ਹੋਣਾ ਚਾਹੀਦਾ, ਆਪਣੀ ਫੈਮਿਲੀ 'ਚ ਨਿਗਾਹ 'ਚ ਸਹੀ ਹੋਣਾ ਚਾਹੀਦਾ ਹਨਾ। ਬਾਕੀ ਜਿਹਨੇ ਦਰਗਾਹ 'ਚ ਤੁਹਾਡੀ ਹੈ ਨਾ ਗਵਾਹੀ ਭਰਨੀ ਆ, ਉਸ ਮਾਲਕ ਦੀ ਨਿਗਾਹ 'ਚ ਤੁਸੀਂ ਸਹੀ ਹੋਣੇ ਚਾਹੀਦੇ ਆ। ਤੇ ਦੁਨੀਆਦਾਰੀ ਤਾਂ ਬਹੁਤ ਕੁਝ ਕਹਿੰਦੀ ਹੁੰਦੀ ਆ, ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਸੋ ਸਾਰੇ ਜਣੇ ਆਪਣੀ ਥੋੜ੍ਹੀ ਜਿਹੀ ਸੋਚ ਨੂੰ ਬਦਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਆਪਣੇ ਵੀ ਪਿੰਡ ਦਾ ਨਾਂ ਰੋਸ਼ਨ ਹੋ ਜਾਵੇ ਵੀ ਆਪਣੇ ਪਿੰਡ ਦਾ ਪਹਿਲਾ ਮੇਲਾ ਸ਼ੁਰੂ ਹੋ ਚੁੱਕਾ ਆ। ਤੇ ਅਗਲੇ ਮਹੀਨੇ ਬਾਬਾ ਢੇਰੀਆਂ ਵਾਲਿਆਂ ਦੇ ਮੰਮੀ ਮੇਲਾ?
ਹਾਂਜੀ।
ਅੱਛਾ, ਅਗਲੇ ਮਹੀਨੇ ਆ ਹਨਾ ਉਹ।
ਅਗਲੀ ਸੰਗਰਾਂਦ ਨੂੰ।
ਅਗਲੀ ਸੰਗਰਾਂਦ ਨੂੰ, ਠੀਕ ਆ ਜੀ। ਚਲੋ ਹੁਣ
ਹਾੜ ਦੀ ਤਾਂ ਜੇਠ ਦੀ ਸੰਗਰਾਂਦ ਇਕੱਠੀ।
ਅੱਛਾ ਜੀ, ਠੀਕ। ਚਲੋ ਜੀ, ਹੁਣ ਮੇਲੇ ਹੋ ਗਏ ਸ਼ੁਰੂ ਤੇ ਆਜੋ ਹੁਣ ਆਪਾਂ ਤੁਹਾਨੂੰ ਮੇਲੇ 'ਚ ਲੈ ਕੇ ਚੱਲੀਏ। ਤੇ ਉੱਥੇ ਕਾਫੀ ਮੇਲਾ ਦਾ ਰੌਲਾ ਹੋਣਾ ਕਿਉਂਕਿ ਸਪੀਕਰ ਵੀ ਲੱਗੇ ਹੋਣੇ, ਢੋਲ ਵੀ ਵੱਜਦੇ ਹੋਣੇ, ਤੇ ਉਹਦੇ 'ਚ ਆਪਣੀ ਆਵਾਜ਼ ਨਹੀਂ ਆਉਣੀ। ਤੇ ਤੁਸੀਂ ਸਾਰੇ ਜਾਣਿਆਂ ਨੇ ਜ਼ਰੂਰ ਦੇਖਣਾ, ਮੇਲੇ ਦਾ ਆਨੰਦ ਲੈਣਾ। ਤੇ ਆਜੋ ਫਿਰ ਚੱਲੀਏ ਹੁਣ। ਤੇ ਮੈਂ ਹੋ ਗਈ ਤਿਆਰ ਤੇ ਮੰਮੀ ਰਹੂਗੇ ਘਰ ਕਿਉਂਕਿ ਮੈਂ ਮੰਮੀ ਨਹੀਂ ਜਾ ਸਕਦੇ, ਇਹਨਾਂ ਦਾ ਰੌਲਾ ਰੱਪਾ ਨਹੀਂ ਚੱਲ ਸਕਦੇ, ਥੋੜੇ ਹਾਰਟ ਤੇ ਪੇਸ਼ੈਂਟ ਆ, ਇਸ ਕਰਕੇ ਮੰਮੀ ਘਰ ਹੀ ਆ, ਅੱਗੇ ਚੱਲ ਜਾਂਦੇ ਸੀਗੇ, ਹੁਣ ਜਿੱਦਾਂ ਸਿਆਣੇ ਹੋ ਗਏ ਕਰਕੇ ਨਹੀਂ ਜਾ ਸਕਦੇ। ਸੋ ਚਲੋ ਆਜੋ ਆਪਾਂ ਜਾਈਏ ਤੇ ਮੱਥਾ ਟੇਕ ਕੇ ਆਈਏ ਤੇ ਤੁਹਾਨੂੰ ਵੀ ਨਾਲ ਕਰਾਉਣੇ ਦਰਸ਼ਨ ਮੇਲੇ ਦੇ, ਤੇ ਦੇਖਿਓ ਫਿਰ ਸਾਰੇ ਜਣੇ ਲਓ ਆਨੰਦ। ਠੀਕ ਆ ਜੀ,
ਤੁਹਾਡੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਕਰਨ ਬਾਬੇ।
ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ ਫੇਰ ਬਾਬਾ ਜੀ ਆਸਾਂ ਮੁਰਾਦਾਂ ਪੂਰੀਆਂ ਕਰਨ।
ਆਹੋ।
ਠੀਕ ਆ ਜੀ, ਚਲੋ ਠੀਕ ਆ, ਆਜੋ ਫੇਰ। ਉਹ ਵੀ ਨਾਲ ਦੀਆਂ ਸੰਗਤਾਂ ਰਲ ਗਈਆਂ, ਅੱਜ ਇਹ ਦੋਨਾਂ ਨੇ ਇੱਕ ਜਿਹੇ ਸੂਟ ਪਾਏ ਆ। ਤੁਸੀਂ ਤੁਸੀਂ ਅਲੱਗ ਤੋਂ ਹੀ ਅਲੱਗ ਤੋਂ ਹੀ ਫਰੋਜੀ ਫਰੋਜੀ ਬਣੇ ਹੋ ਤੁਸੀਂ। ਮੈਨੂੰ ਤਾਂ ਹਲੇ ਆਪ ਨੂੰ ਨਹੀਂ ਸੂਟ ਜੁੜਦੇ। ਅੱਛਾ ਠੀਕ ਆ, ਚਲੋ ਇਹ ਵੀ ਗੱਲ ਰਹਿ ਗਈ।
ਹਾਂ, ਲਾਈਵ ਚੱਲਦਾ ਪਿਆ, ਚੱਲਦਾ ਨਹੀਂ।
ਲਓ ਜੀ, ਇੱਧਰ ਦੁਕਾਨਾਂ ਦੁਕਾਨਾਂ ਲੱਗੀਆਂ ਆ ਮੇਲੇ ਦੇ, ਫੁੱਲ ਤਿਆਰੀਆਂ। ਉਧਰ ਖਾਣ ਪੀਣ ਦਾ ਪ੍ਰਬੰਧ
ਹੂੰ।
ਤੇ ਉਹ ਕਿੱਥੇ ਲੱਗਾ ਆ ਪੰਡਾਲ?
ਸਾਸੇ ਵਾਲੇ ਹਾਂ ਤਾਂ।
ਅੱਛਾ ਇੱਧਰ ਹੀ ਆ ਹਨਾ, ਠੀਕ ਆ। ਲਾਈਵ ਚੱਲਦਾ?
ਹਾਂ, ਰਾਣੀ ਦੀਦੀ ਆ ਗਈ।
ਅੱਛਾ, ਰਾਣੀ ਦੀ ਨੂੰ ਸੱਚ ਬਾਜ ਮਾਰਨੀ। ਲਓ ਜੀ, ਇੱਧਰ
ਨਿਆਣਿਆਂ ਦਾ ਇੰਤਜ਼ਾਮ ਕਰਦੇ ਹੀ ਹੁਣ।
ਨਿਆਣਿਆਂ ਦਾ ਕਰ ਦਿੱਤਾ ਇੰਤਜ਼ਾਮ, ਲੈ ਆਉਣੇ।
ਪਾ
ਹਾਂਜੀ, ਅੱਛਾ ਉਹ ਲਓ ਜੀ, ਗਾਉਣ ਵਾਲੇ ਵੀ ਬੈਠੇ ਆ ਇੱਧਰ, ਪੰਡਾਲ ਵੀ ਲੱਗਾ ਆ, ਉਧਰ ਖਾਣ ਪੀਣ ਦਾ ਪ੍ਰੋਗਰਾਮ।
ਉਹ ਜਿੰਦਾ ਲੱਗਾ, ਜਿੰਦਾ ਲੱਗਾ।
ਜਿੰਦਾ ਲੱਗਾ ਫਿਰ ਦੀ ਚੱਲ ਗਏ ਹੁਣੇ ਆ।
ਅੱਜ ਚਲ ਗਏ ਹੁਣ ਦਰਾਣੀਆਂ ਜਠਾਣੀਆਂ।
ਹੂੰ, ਆ ਨਕਲਾਂ ਵਾਲੇ ਵੀ ਆਏ, ਨਕਲਾਂ ਵੀ ਹੋਣੀਆਂ ਦੀ, ਨਕਲਾਂ ਹੋਣੀਆਂ, ਨਕਲਾਂ ਹੋਣੀਆਂ।
ਹੈਂ? ਆਹੋ,
ਲਓ ਜੀ, ਇੱਧਰ ਠੰਡੇ ਦਾ ਲੰਗਰ,
ਪੀ ਲਈਏ ਲਵਾਣਿਆਂ ਦਾ ਪਾਣੀ ਚ ਠੰਡਾ, ਚੱਲ ਪੀ ਲਈਏ।
ਪੀਣਾ ਠੰਡਾ ਕਿੰਨੇ ਲਾਇਆ? ਲਵਾਣਿਆਂ ਨੇ।
ਹਾਂ,
ਆ ਲਵਾਣਿਆਂ ਨੇ ਠੰਡੇ ਦਾ ਲੰਗਰ ਲਾਇਆ।
ਚੱਲ ਆ ਜਾ।
ਚਲੋ ਕਿਤੇ ਮੈਨੂੰ ਲਵਾਣੇ ਆ ਕੇ ਢਾਹ ਨਹੀਂ ਲੈਂਦਾ, ਕਹਿੰਦਾ ਤੂੰ ਬਹੁਤ ਲਵਾਣੇ ਲਵਾਣੇ ਕਰਦੀ।
ਆਦਾ ਰੈਂਪੀ ਨੂੰ ਦੇ ਦੋ ਗਲਾਸ ਭਰ ਕੇ ਬਣਾਈ।
ਲਓ ਜੀ, ਉੱਧਰ ਛਬੀਲ ਦਾ ਲੰਗਰ, ਇੱਧਰ ਠੰਡੇ ਦਾ ਲੰਗਰ।
ਠੰਡੇ ਮਿੱਠਾ ਚੱਲਦੀ ਛਬੀਲ ਲਾਈ ਹੋਈ ਇੱਥੇ।
ਨਹੀਂ, ਕੋਲਡ ਡਰਿੰਕ ਦੀ ਛਬੀਲ ਆ। ਦਿਓ ਚੱਕਿਓ ਗਲਾਸ।
ਉਧਰ
ਲਓ ਜੀ, ਅਸੀਂ ਹੁਣ ਪਹੁੰਚੇ ਜਗ੍ਹਾ ਦੇ ਉੱਪਰ ਤੇ ਜਿੱਥੇ ਸਭ ਤੋਂ ਪਹਿਲਾਂ ਝੰਡਾ ਚੜਾਉਣ ਦੀ ਰਸਮ ਕੀਤੀ ਜਾਂਦੀ ਆ। ਤੇ ਝੰਡੇ ਨੂੰ ਪਹਿਲਾਂ ਇਸ਼ਨਾਨ ਕਰਾਇਆ ਜਾਂਦਾ ਆ ਤੇ ਇਸ਼ਨਾਨ ਕਰਾ ਕੇ ਉਸ ਤੋਂ ਬਾਅਦ ਜਿਹੜਾ ਉਹਦੇ ਉੱਤੇ ਉੱਪਰ ਕੱਪੜਾ ਲਪੇਟਿਆ ਜਾਂਦਾ ਆ ਤੇ ਫਿਰ ਜੋ ਵੀ ਕਿਸੇ ਨੇ ਬੈਲੂਨ, ਹੈਂਕੀ, ਜੋ ਕੁਝ ਵੀ ਲਗਾਉਣਾ ਹੋਵੇ, ਕਿਸੇ ਦੀ ਜਿੰਨੀ ਸ਼ਰਧਾ ਹੋਵੇ ਉਹ ਲਗਾ ਸਕਦਾ ਆ। ਤੇ ਇਹ ਉਸ ਤੋਂ ਬਾਅਦ ਫਿਰ ਇਹਨੂੰ ਜਗ੍ਹਾ ਦੇ ਨਾਲ ਉੱਪਰ ਲਿਜਾਇਆ ਜਾਂਦਾ ਆ ਤੇ ਫਿਰ ਉਸ ਤੋਂ ਬਾਅਦ ਇੱਥੇ ਮੱਥਾ ਟੇਕ ਕੇ ਜਗ੍ਹਾ ਤੋਂ ਤਾਂ ਫਿਰ ਇਹਨੂੰ ਦੁਬਾਰਾ ਚੜਾਇਆ ਜਾਂਦਾ। ਝੰਡਾ ਚੜਾਉਣ ਦੀ ਰਸਮ ਤੋਂ ਬਾਅਦ ਫਿਰ ਪ੍ਰਸ਼ਾਦ ਵੰਡਿਆ ਜਾਂਦਾ ਹੈ ਤੇ ਇਹ ਜਿਹੜਾ ਪ੍ਰਸ਼ਾਦ ਹੁੰਦਾ ਇਹ ਚੂਰਮੇ ਦਾ ਹੁੰਦਾ ਆ, ਜਾਣੀ ਕਿ ਰੋਟੀਆਂ ਜਿਹੜੀਆਂ ਚੂਰ ਕੇ ਜਿਵੇਂ ਆਪਾਂ ਚੂਰੀ ਬਣਾਈ ਦੀ ਆ, ਉਸ ਚੀਜ਼ ਦਾ ਪ੍ਰਸ਼ਾਦ ਚੂਰਮੇ ਦਾ ਵੰਡਿਆ ਜਾਂਦਾ ਆ। ਤੇ ਜੋ ਵੀ ਲੋਕ ਉੱਥੇ ਆਪਣਾ ਪ੍ਰਸ਼ਾਦ ਲੈ ਕੇ ਆਏ ਹੁੰਦੇ, ਡੱਬੇ ਬੇਸਣ ਦੇ, ਜਿਵੇਂ ਕਿ ਕੋਈ ਬਰਫੀ, ਕੋਈ ਵੀ ਮਠਿਆਈ ਲੈ ਕੇ ਆਏ ਹੁੰਦੇ, ਤੇ ਉਹ ਸਾਰੇ ਸੰਗਤ ਦੇ ਵਿੱਚ ਵਰਤਾ ਦਿੱਤੇ ਜਾਂਦੇ ਆ ਤੇ ਫਰੂਟ ਵੀ ਜੋ ਹੁੰਦਾ ਉਹ ਵੀ ਸੰਗਤ ਦੇ ਵਿੱਚ ਵਰਤਾ ਦਿੱਤਾ ਜਾਂਦਾ ਆ।
ਬੁਲਾਈ।
ਆਹ ਹੁਣ ਹੁਣ ਵੇਖ ਲਓ ਹੈ, ਕੱਲੇ ਕੱਲੇ ਹੀ ਆ ਗਏ ਇਦਾਂ ਦੇ ਆ ਇਹ।
ਹੁਣ ਦੇਖ ਲੈ, ਹੁਣ ਸਾਡਾ ਚੇਤਾ ਆਇਆ ਹਨਾ। ਅਸੀਂ ਤਾਂ ਘਰ ਗੇਟ ਨੂੰ ਜਾ ਖੜਕਾ ਖੜਕਾ
ਜਿੰਦਾ ਖੜਕਾਉਂਦੇ ਰਹੇ ਤੁਹਾਡਾ। ਅੱਛਾ,
ਮੈਂ ਤਾਂ ਕੀਤਾ ਨਹੀਂ।
ਮੈਨੂੰ ਕੀਤਾ।
ਮੈਂ ਕੀ ਫੜਿਆ ਹੱਥ 'ਚ ਪ੍ਰਸ਼ਾਦ।
ਲਓ ਜੀ, ਆਜੋ ਚਲੀਏ ਨਕਲਾਂ ਦੇਖਣ ਜੀ। ਜਿਹੜੇ ਲਾਈਵ ਚੱਲਦਾ, ਲਾਈਵ ਵਾਲੇ ਜਿਹੜੀਆਂ ਕਹਿੰਦੇ ਇਹ ਵਲੌਗ 'ਚ ਨਹੀਂ ਆਉਣਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਲੈ ਹੁਣ ਵੀ ਨਾ ਆਣ ਅੜੀਏ ਲਾਈਵ ਦੇ ਵਿੱਚ।
ਆਹੋ, ਬਚ ਕੇ ਰਹੋ।
ਲਾਈਵ ਚੱਲਦਾ ਪਿਆ ਹੁਣ, ਜਿੱਦਾਂ ਕਿਤੇ ਹਰੇਕ ਥਾਂ ਚੱਲਦਾ ਹੀ ਹੁੰਦਾ ਲਾਈਵ। ਇਹ ਵੀ ਇੱਕ ਕਿਸਮ ਦਾ ਲਾਈਵ ਹੀ।
ਚਲੋ।
ਲਓ ਜੀ, ਇੱਥੇ ਜਿਹੜਾ Song ਚੱਲਦਾ ਸੀ ਆਪਾਂ ਉਹਦੀ ਆਵਾਜ਼ ਕੱਟ ਦਿੱਤੀ ਆ, ਕਿਉਂਕਿ ਕਾਪੀਰਾਈਟ ਵੱਜਣ ਦਾ ਵੀ ਬਹੁਤ ਡਰ ਰਹਿੰਦਾ ਆ, ਕਿਉਂਕਿ ਇਹ ਚੀਜ਼ ਦਾ ਮੈਨੂੰ ਵੀ ਹੁਣ ਪਤਾ ਲੱਗਾ, ਮੈਨੂੰ ਪਹਿਲਾਂ ਪਤਾ ਨਹੀਂ ਸੀ ਕਿ ਗਾਣੇ ਦੇ ਪਿੱਛੇ ਕਾਪੀਰਾਈਟ ਵੀ ਵੱਜ ਜਾਂਦਾ ਆ। ਸੋ ਆਪਾਂ ਗਾਣਾ ਜਿਹੜਾ ਬੰਦ ਕਰ ਦਿੱਤਾ ਹੈ। ਜੇ ਤੁਸੀਂ ਇੱਦਾਂ ਐਕਟ ਦੇਖ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤਾਂ ਸਕਿਪ ਕਰ ਸਕਦੇ ਆ ਇਸ ਚੀਜ਼ ਨੂੰ।
ਰੁਪਏ ਹੋਰ ਇਹ ਸਾਡੇ ਵੀਰ ਸਾਰੀ ਸੰਗਤਾਂ ਤੇ ਔਰ ਬਾਬੇ ਨੇ ਤੇ ਸੱਚੀ ਸਰਕਾਰ ਨਾਲ ਦਾਨ ਕਰਦੇ ਨੇ। ਲਓ ਜੀ, ਤੁਹਾਡੇ ਸਾਹਮਣੇ ਬੇਬੇ ਦੀ ਬੜੀ ਦੀ ਤੇ ਸਾਡੇ ਵੀਰਾਂ ਦੀ ਫਰਮਾਇਸ਼। ਧੰਨਵਾਦ ਜੀ।
ਚਲੋ ਆ ਜਾਓ ਜੀ, ਆਪਾਂ ਤਾਂ ਮੇਲੇ ਤੋਂ ਆ ਗਏ ਸੀ ਘਰ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈਗੀ ਨਾ ਵੀ ਬੁਰਾ ਹਾਲ ਹੋ ਗਿਆ। ਤੇ ਆਪਾਂ ਹੁਣ ਦਸ ਵੀਹ ਮਿੰਟ ਇੱਥੇ ਪੱਖੇ ਥੱਲੇ ਬਹਿ ਕੇ ਤੇ ਹੁਣ ਚੱਲੇ ਫੇਰ ਦੁਬਾਰਾ। ਤੇ ਦੀਦੀ ਹੁਣਾਂ ਦੇ ਘਰ ਦੇ ਸਾਹਮਣੇ ਹੀ ਬਿਲਕੁਲ ਪੰਡਾਲ ਆ, ਤੇ ਹੁਣ ਆਪਾਂ ਉੱਥੇ ਜਾ ਕੇ ਬਹਿਨੇ ਤਾਂ ਲੰਗਰ ਛਕਦੇ ਆ ਹਨਾ। ਚਲੋ ਤੁਰੋ ਫੇਰ। ਬਹੁਤ ਗਰਮੀ ਆ ਆ ਸਾਹਮਣੇ।
ਸਾਰੀ ਸੰਗਤਾਂ ਤੇ ਔਰ ਬਾਬੇ ਨੇ ਤੇ ਸੱਚੀ ਸਰਕਾਰ ਨਾਲ ਦਾਨ ਕਰਦੇ ਨੇ।
ਚਲੋ।
ਔਰ ਸਾਡੇ
ਆ ਨਵੀਂ ਬਹੂ ਦੀ ਵੀ ਬਣਾ ਲਈ।
ਲੈ ਲਿਆ ਪ੍ਰਸ਼ਾਦ ਤੁਸੀਂ?
ਹਾਂਜੀ।
ਲੰਗਰ ਪਾਣੀ ਛਕ ਲਿਆ?
ਲੰਗਰ ਪਾਣੀ ਛਕ ਲਿਆ ਬਸ।
ਚਲੋ ਸੇਵਾ ਹੁੰਦੀ ਫੇਰ ਹਨਾ। ਚਲੋ ਵਧੀਆ ਵਧੀਆ।
ਇੱਧਰ ਵੀ ਰਾਏ ਲੈ ਲਓ ਭੈਣ ਜੀ।
ਉਹ ਥੱਕ ਗਏ ਆ ਸੇਵਾ ਕਰ ਕਰਕੇ।
ਉਹ ਭੈਣ ਜੀ ਨੂੰ ਪੁੱਛੋ ਨਾ। ਪਰਮਿੰਦਰ, ਤੁਸੀਂ ਥੱਕ ਗਏ? ਪਹਿਲੀ ਵਾਰੀ ਮੇਲਾ ਦੇਖਿਆ ਇਹਨਾਂ ਨੇ, ਪਹਿਲੀ ਵਾਰੀ ਮੇਲਾ ਦੇਖਿਆ, ਇਹਨਾਂ ਨੂੰ ਪੁੱਛਿਓ।
ਚਲੋ ਵਧੀਆ ਵਧੀਆ ਸਾਰੇ ਜਣੇ।
ਲੱਗਾ ਮੇਲਾ ਪਰਮਿੰਦਰ? ਹੈ ਪਰਮਿੰਦਰ, ਵਧੀਆ ਲੱਗਾ?
ਸੇਵਾ ਕਰੋ ਸੇਵਾ, ਚਲੋ ਗੱਲਾਂ ਨਹੀਂ ਮਾਰਨੀਆਂ, ਸੇਵਾ ਕਰੋ। ਅਸੀਂ ਚੱਲੇ ਆ ਹੁਣ, ਅਸੀਂ ਚੱਲੇ ਆ ਹੁਣ। ਫੋਨ ਮਿਲ ਗਿਆ ਤੁਹਾਡਾ ਤੁਹਾਨੂੰ?
ਹਾਂ, ਨਿਆਣੇ ਦਾ ਫੋਨ ਤਾਂ ਨਹੀਂ ਆਇਆ? ਨਿਆਣੇ ਦਾ ਫੋਨ ਤਾਂ ਨਹੀਂ ਆਇਆ?
ਨਹੀਂ, ਕਿਸੇ ਦਾ ਨਹੀਂ ਆਇਆ, ਕਿਸੇ ਦਾ ਵੀ ਨਹੀਂ ਵੱਜਿਆ। ਚਲੋ ਠੀਕ ਆ ਜੀ, ਚੱਲੇ ਫੇ। ਓਕੇ, ਕਰੋ ਸੇਵਾ ਤੁਸੀਂ।
ਕਿੱਦਾਂ ਦਾ ਲੱਗਾ ਤੁਹਾਨੂੰ ਮੇਲਾ?
ਬਹੁਤ ਵਧੀਆ, ਬਹੁਤ ਵਧੀਆ। ਤੁਹਾਨੂੰ?
ਸਾਨੂੰ ਵਧੀਆ ਲੱਗਾ।
ਚਲੋ ਵਧੀਆ।